ਕੱਲ ਇੱਕ ਹੁਣ ਖਬਰ ਸਾਹਮਣੇ ਆਈ ਏ ਕਿ ਇੱਕ ਬਲਾਤਕਾਰੀ ਇੱਕ ਕਾਤਲ ਡੇਰਾ ਸਿਰਸੇ ਦਾ ਮੁਖੀ ਗੁਰਮੀਤ RAM ਰਹੀਮ ਉਹ ਪੰਜਾਬ ਦੇ ਲੋਕਾਂ ਨੂੰ ਇੱਕ ਵੰਗਾਰ ਪਾ ਰਿਹਾ ਆ ਕਿ ਉਹ ਵੀ ਉਹਦਾ ਜਿਹੜਾ ਡੇਰਾ ਸਿਰਸਾ ਆ ਉਹ ਵੀ ਪੰਜਾਬ ਦੇ ਵਿੱਚ ਹੜਪੀੜਤਾਵਾਂ ਦੇ ਲਈ ਜਿਹੜਾ ਆ ਉਹ ਰਾਸ਼ਨ ਭੇਜੇਗਾ ਸਮਗਰੀ ਭੇਜੇਗਾ ਸੋ ਪੰਜਾਬ ਦੇ ਲੋਕਾਂ ਦੇ ਵੱਲੋਂ ਪੰਜਾਬ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਡੇਰਾ ਸਿਰਸਾ ਮੁਖੀ ਨੂੰ ਕਿ ਸਾਨੂੰ ਤੇਰੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ ਪੰਜਾਬ ਦੇ ਲੋਕਾਂ ਨੂੰ ਤੇਰੇ ਵੱਲੋਂ ਭੇਜੀ ਹੋਈ ਸਮੱਗਰੀ ਦੀ ਕੋਈ ਲੋੜ ਨਹੀਂ ਹੈਗੀ ਕਿਉਂਕਿ ਤੂੰ ਸ੍ਰੀ ਆਕਾਸ਼ ਤਖਤ ਸਾਹਿਬ ਵੱਲੋਂ ਛੇਕਿਆ ਹੋਇਆ ਹੈਂ ਤੂੰ ਖਾਲਸਾ ਪੰਥ ਵੱਲੋਂ ਛੇਕਿਆ ਹੋਇਆ ਹੈਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਸਨ ਜਿਹਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦੇ ਉਹਦੇ ਵਿੱਚ ਡੇਰਾ ਸਿਰਸੇ ਦਾ ਮੁਖੀ ਗੁਰਮੀਤ RAM ਰਹੀਮ ਉਹ ਮੁੱਖ ਦੋਸ਼ੀ ਆ ਹਨੀਪ੍ਰੀਤ ਉਹ ਵੀ ਜਿਹੜੀ ਆ ਉਹ ਮੁੱਖ ਦੋਸ਼ੀ ਆ ਸੋ ਡੇਰਾ ਸਿਰਸਾ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਪੰਜਾਬ ਦੇ ਸਿੱਖ ਪੰਜਾਬ ਦੇ ਜਿਹੜੇ ਲੋਕ ਆ ਉਹ ਕਦੇ ਵੀ ਪਰਵਾਹ ਨਹੀਂ ਕਰਨਗੇ ਪੰਜਾਬ ਦੇ ਜਿਹੜੇ ਸੇਖ ਆ ਉਹ ਅਣਖੀ ਸੇਖਿਆ ਉਹ ਗੈਰਤਮੰਦ ਸੇਖਿਆ ਜਿਹੜਾ ਪੰਜਾਬ ਆ ਇਹ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਜਿਉਂਦਾ ਆ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਵਸਦਾ ਆ ਤੇ ਪੰਜਾਬ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਸਾਨੂੰ ਕਿਸੇ ਦੁਸ਼ਮਣ ਵੱਲੋਂ ਕਿਸੇ ਪੰਥਦੋਖੀ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮਗਰੀ ਆ ਉਹ ਨਹੀਂ ਚਾਹੀਦੀ ਸੋ ਜਿਹੜਾ ਧੀਆ ਭੈਣਾ ਦੀ ਪਾਤ ਰੋਜ਼ ਦਾ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਦਾ ਹੋਵੇ ਲੋਕਾਂ ਦਾ ਕਤਲੇਆਮ ਜਿਹੜਾ ਆ ਉਹ ਕਰਦਾ ਹੋਵੇ ਲੋਕਾਂ ਦਾ ਜਿੰਸੀ ਅਤੇ ਮਾਨਸਿਕ ਸ਼ੋਸ਼ਣ ਕਰਦਾ ਹੋਵੇ ਸੋ ਅਜਿਹੇ ਬੰਦੇ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਕੋਈ ਪ੍ਰਵਾਨ ਨਹੀਂ ਕੀਤੀ ਜਾਏਗੀ ਸੋ ਇਹ ਵੀ ਪਤਾ ਲੱਗਾ ਸੀ ਕਿ ਜਿਹੜੇ ਜਿਹੜੇ ਵੀ ਡੇਰਾ ਪ੍ਰੇਮੀ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਜਿਨ੍ਹਾਂ ਨੂੰ ਜੇਲ੍ਹਾਂ ਹੋਈਆਂ ਆ ਜਾਂ ਜਿਨ੍ਹਾਂ ਦੇ ਉੱਤੇ ਕੇਸ ਪਏ ਹੋਏ ਆ ਉਹ ਵੀ ਹੁਣ ਲੋਕਾਂ ਦੇ ਵਿੱਚ ਵਰਨ ਦੇ ਲਈ ਲੋਕਾਂ ਦੇ ਵਿੱਚ ਆਪਣਾ ਨਾਮ ਬਣਾਉਣ ਦੇ ਲਈ ਤੇ ਉਹ ਜਿਹੜੀ ਆ ਪਿੰਡਾਂ ਤੋਂ ਜਿਹੜੀ ਸਮਗਰੀ ਆ ਉਹ ਇਕੱਠੀ ਕਰ ਰਹੀ ਆ ਸੋ ਪੰਜਾਬ ਦੇ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਡੇਰਾ ਸਿਰਸਾ ਮੁਖੀ ਵੱਲੋਂ ਭੇਜੀ ਹੋਈ ਜਿਹੜੀ ਸਮਗਰੀ ਆ ਉਹ ਪ੍ਰਵਾਨ ਨਾ ਕੀਤੀ ਜਾਵੇ ਤੇ ਨਾ ਹੀ ਸਾਡੇ ਲੋਕਾਂ ਨੇ ਕਰਨੀ ਆ ਜੀ ਭਾਜੀ ਕੋਈ ਵੀ ਬੰਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਜਿਹੜੀ ਆ ਖਾਲਸਾ ਪੰਥ ਵੱਲੋਂ ਸਮਗਰੀ ਨਹੀਂ ਮਿਲੀ ਦੇਖੋ ਪੰਥ ਤੋਂ ਇਲਾਵਾ ਮੁਸਲਮਾਨ ਭਰਾਵਾ ਵੱਲੋਂ ਹਿੰਦੂ ਵੀਰਾਂ ਵੱਲੋਂ ਬਹੁਤ ਜ਼ਿਆਦਾ ਸਮਗਰੀ ਜਿਹੜੀ ਆ ਇਥੋਂ ਤੱਕ ਪਹੁੰਚੀ ਆ ਰਾਸ਼ਨ ਪਹੁੰਚਿਆ ਆ ਡੰਗਰਾਂ ਵਾਸਤੇ ਚਾਰਾ ਪਹੁੰਚਿਆ ਆ ਔਰ ਹਰੇਕ ਬੰਦਾ ਇਹ ਕਹਿੰਦਾ ਵਾ ਹੁਣ ਅਸੀਂ ਪਿੰਡਾਂ ਦਾ ਦੌਰਾ ਕੀਤਾ ਕਈ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੁਣ ਪੂਰੀ ਬੱਲੇ ਬੱਲੇ ਜਿਹੜੀ ਆ ਹੋ ਗਈ ਆ ਤੇ ਮਤਲਬ ਹੁਣ ਥੋੜੇ ਦਿਨ ਰੁਕ ਜਾਓ ਉਸ ਤੋਂ ਬਾਅਦ ਰਸਤਾ ਜਿਹੜੀਆਂ ਲੈ ਕੇ ਆਇਓ ਕਿਤੇ ਭਰਾਵੋ ਆਪਦੀ ਅਣਖ ਨੂੰ ਮਾਰ ਕੇ ਕਿਤੇ ਉਸ ਬਰਾਤਕਾਰੀ ਕੋਲੋਂ ਕਿਤੇ ਚੁੰਡੀ ਭਰ ਵੀ ਕੋਈ ਰਾਸ਼ਨ ਨਾ ਲੈ ਲਿਓ ਨਹੀਂ ਤੇ ਸਾਰੀ ਉਮਰ ਦਾ ਤੁਹਾਡਾ ਮਿਹਨਾ ਤੁਹਾਡੇ ਵਾਸਤੇ ਬਣ ਜਾਣਾ ਵਾ ਇਹ ਮਿਹਨਾ ਜਿਹੜਾ ਪੀੜ੍ਹੀਆਂ ਤੱਕ ਜਾਣਾ ਵਾ ਕਿ ਸਿੱਖਾਂ ਨੇ ਜਾਂ ਪੰਜਾਬੀਆਂ ਨੇ ਆਪਦੀ ਗੈਰਤ ਮਾਰ ਕੇ ਪੰਜਾਬ ਦੇ ਵਿੱਚ ਵੀ ਕਿਹੜਾ ਏਰੀਆ ਮਾਝਾ ਜਿਹਨੂੰ ਅਣਖ ਦਾ ਪ੍ਰਧਾਨ ਏਰੀਆ ਕਿਣਿਆ ਜਾਂਦਾ ਵਾ ਕਿਤੇ ਆਪ ਦੀ ਅਣਖ ਨੂੰ ਮਾਰ ਕੇ ਉਸ ਸਿੱਖ ਪੰਥ ਦੇ ਦੋਖੀ ਕੋਲੋਂ ਕਿਤੇ ਮੁਠੀ ਭਰਵੀਂ ਅਨਾਜ ਨਾ ਲੈ ਲਿਓ ਨਹੀਂ ਤੇ ਇਹ ਮਿਹਨਤ ਤੁਹਾਡੀਆਂ ਪੀੜ੍ਹੀਆਂ ਤੱਕ ਜਾਣਾ ਆ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮੂਹ ਸਿੱਖ ਜਥੇਬੰਦੀਆਂ ਭਾਵੇਂ ਉਹ ਖਾਲਸਾ ਏਡ ਹੋਵੇ ਗਲੋਬਲ ਸਿੱਖ ਹੋਵੇ ਹੋਰ ਨੇਕਾਂ ਸਿੱਖ ਜਥੇਬੰਦੀਆਂ ਸ਼੍ਰੋਮਣੀ ਗੁਰਦਾਰਾ ਪ੍ਰੰਧਕਉਂਟੀ ਹੋਰ ਨੌਜਵਾਨ ਪੰਜਾਬ ਦੇ ਕਲਾਕਾਰ ਗਾਇਕ ਹਰ ਇੱਕ ਅੱਗੇ ਹੋ ਕੇ ਜਿਹੜੇ ਨੇ ਪੰਜਾਬੀਆਂ ਦੀ ਇਨਸਾਨਾਂ ਦੀ ਮਨੁੱਖਤਾ ਦੀ ਜਿਹੜੀ ਇਹ ਸੇਵਾ ਕਰ ਰਹੇ ਨੇ ਪਰ ਅਸੀਂ ਇਹ ਗੱਲ ਸਮਝੀਏ ਕਿ ਇਹਨਾਂ ਹਾਲਾਤਾਂ ਦੇ ਵਿੱਚ ਇਹ ਇਹੋ ਜੀ ਜਥੇਬੰਦੀ ਤੇ ਇਹੋ ਜਿਹਾ ਸ਼ਖਸ਼ ਜਿਹੜੇ ਪੰਜਾਬ ਦੇ ਵਿੱਚ ਬੇਦਬੀਆਂ ਕਰਾਉਂਦੇ ਰਹੇ ਜੋ ਬਰਤਕਾਰ ਦਾ ਦੋਸ਼ ਉਤੇ ਸਾਬਤ ਹੋਇਆ ਮਰਡਰ ਦੇ આરોਪ ਉਤੇ ਲਗੇ ਤੇ ਜਿਸ ਬੰਦੇ ਦੇ ਜਿਹਨੂੰ ਡੇਰੇ ਤੇ ਰੇਡ ਕੀਤੀ ਗਈ ਤੇ ਗੈਰ ਕਾਨੂੰਨੀ ਤੇ ਅਨਮੁਖੀ ਜਿਹੜੀਆਂ ਕਈ ਵਾਰ ਦਾ ਤਾਂ ਉੱਥੇ ਜਿਹੜੀਆਂ ਉਹ ਐਕਸਪੋਜ਼ ਹੋਈਆਂ ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਖਰਾਬ ਕਰਾਉਣਾ ਚਾਹੁੰਦਾ ਸੀ ਇਹੋ ਜਿਹਾ ਬੰਦਾ ਜਿਹੜੀ ਸਾਡੇ ਗੁਰੂਆਂ ਦੀ ਰੀਸ ਕਰਦਾ ਸੀ ਇਹੋ ਜਿਹਾ ਬੰਦਾ ਜਿਹੜਾ ਸਿੱਖਾਂ ਨੂੰ ਟੀਚਰਾ ਕਰਦਾ ਸੀ ਜੇ ਇਹਦੀ ਰੀਲਿਫ ਤੇ ਛਡੋ ਇਹੋ ਜਿਹੇ ਬੰਦੇ ਦੀ ਜਥੇਬੰਦੀ ਇਹੋ ਜਿਹੇ ਬੰਦੇ ਦੇ ਡੇਰੇ ਦਾ ਕੋਈ ਵੀ ਵਿਅਕਤੀ ਕੋਈ ਵੀ ਜ਼ਿੰਮਵਾਰ ਬਕੀ ਸਾਡੇ ਪਿੰਡਾਂ ਵਿੱਚ ਸਾਡੇ ਸ਼ਹਿਰਾਂ ਵਿੱਚ ਸਾਡੇ ਇਲਾਕਿਆਂ ਵਿੱਚ ਵੜਦਾ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ ਕਿਉਂ ਨੂੰ ਇਹ ਗਲਤ ਸੀ ਜਾਵੇ ਕਿ ਭਾਵੇਂ ਸਾਡੇ ਕੋਲ ਪਾਣੀ ਦੀ ਬੋਤਲ ਹੋਵੇ ਜਾਂ ਨਾ ਹੋਵੇ ਕਿੰਨੇ ਵੀ ਸਿੱਖ ਪਿਆਸਾ ਕਿਉਂ ਨਾ ਹੋਵੇ ਕਿੰਨਾ ਵੀ ਪੰਜਾਬੀ ਪਿਆਸਾ ਕਿਉਂ ਨਾ ਹੋਵੇ ਪਰ ਇਹੋ ਜਿਹੇ ਸ਼ਖਸ ਤੋਂ ਪਾਣੀ ਦੀ ਇੱਕ ਬੋਤਲ ਲੈਣਾ ਵੀ ਪਸੰਦੀ ਨਹੀਂ ਕਰੇਗਾ ਇਹ ਉਹਨਾਂ ਨੂੰ ਦੱਸ ਦਈਏ ਤੇ ਸਾਰੇ ਇਕੱਠੇ ਹੋ ਕੇ ਇੱਕ ਇਹੋ ਜਿਹੇ ਬੰਦੇ ਨੂੰ ਤੇ ਇਹੋ ਜੀ ਉਹ ਜਿਹੜੀ ਉਹਦੀ ਇੱਕ ਡੇਰਾ ਇੱਕ ਨੈਕਸਸ ਚ